ਹੋ ਗਏ, ਉਦੋਂ ਤੋਂ ਲੈ ਕੇ ਤਿੰਨ ਸੌ ਚਾਰ ਸੌ ਦੇ ਆਸ-ਪਾਸ ਗੀਤਕਾਰ ਉੱਥੇ ਰਜਿਸਟਰਡ ਹੋਏ ਨੇ।
ਜੀ।
ਵੱਡੇ ਵੱਡੇ ਗੀਤਕਾਰ, ਉਹ ਅੱਜ ਉੱਥੇ ਜਦੋਂ ਆਪਾਂ ਸੈਮੀਨਾਰ 'ਚ ਗੱਲ ਕਰਦੇ, ਵੱਡੇ ਵੱਡੇ ਗੀਤਕਾਰ ਨਹੀਂ, ਮੈਂ ਤਾਂ ਦੱਸ ਹੀ ਦਿੰਦਾ, ਜਿਵੇਂ shamshersandhu ਵਰਗੇ ਗੀਤਕਾਰ, ਦਵਿੰਦਰ ਖੰਨੇ ਵਰਗੇ ਗੀਤਕਾਰ, ਖੰਨੇ ਵਾਲਾ ਵਰਗੇ ਦੇ ਗੀਤਕਾਰ, ਮਤਲਬ ਈਵਨ ਬਲਬੀਰ ਬੋਪਰ ਮੁੰਡਾ ਕਿੱਡਾ ਵੱਡਾ ਜਿਹਦੇ ਗਾਣੇ ਹਿੱਟ ਹੋਏ, ਉਦਾਂ ਦੇ ਗੀਤਕਾਰ ਜਿਨ੍ਹਾਂ ਜਿਨ੍ਹਾਂ ਦਾ ਡਾਟਾ ਹੀ ਅਪ ਡੇਟ ਨਹੀਂ ਸੀਗਾ ਜਾਂ ਉਹਨਾਂ ਨੂੰ ਮਿਲਦੀ ਨਹੀਂ ਸੀ ਕੁਝ।
ਚਲੋ ਇੱਥੇ ਵੀ ਥੋੜ੍ਹਾ ਜਿਹਾ ਦੱਸ ਜੀ। ਜੀ।
ਬੰਤ ਰਾਮਪੁਰ ਵਾਲਾ ਮੈਨੂੰ ਪਿੱਛੇ ਫੋਨ ਆਇਆ, ਮੈਂ ਪਿਛਲੇ ਮੇਲੇ 'ਚ ਹੀ ਉਹਦਾ ਜ਼ਿਕਰ ਕੀਤਾ ਸੀਗਾ ਕਿ ਵਿਚਾਰਾ ਉਹ ਗੁਰਬਤ ਨਾਲ ਝਗੜ ਰਿਹਾ, ਤਾਂ ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਬਾਈ ਮੈਨੂੰ ਕਹਿੰਦਾ ਤੀਹ ਹਜ਼ਾਰ ਰੁਪਏ ਆ ਗਿਆ, ਹੈ ਨਾ।
ਅੱਛਾ।
ਹਾਂ, ਤੇ ਉਹ ਜਿਹੜੇ ਬੰਦੇ ਨੂੰ ਮਤਲਬ ਹਜ਼ਾਰ ਹਜ਼ਾਰ ਪੰਜ ਪੰਜ ਸੌ ਦੀ ਦਵਾਈ ਲੈਣ ਨੂੰ ਕਈ ਵਾਰੀ ਗੀਤਕਾਰ ਨੂੰ ਔਖਾ ਹੋ ਜਾਂਦਾ, ਐਦਾਂ ਦੇ ਮਤਲਬ ਸੈਂਕੜੇ ਗੀਤਕਾਰਾਂ ਦਾ ਉਹ ਕੰਮ ਸ਼ੁਰੂ ਹੋ ਗਿਆ।
ਜੀ।
ਦੇਖੋ, ਆਈ ਪੀ ਆਰ ਐਸ ਦਾ ਇੱਕ ਸਿਸਟਮ ਹੈਗਾ, ਜਿੰਨਾ ਚਿਰ ਅਸੀਂ ਉਹਨੂੰ ਫੋਲੋ ਨਹੀਂ ਕਰਾਂਗੇ ਸਾਨੂੰ ਉਹ ਰਾਇਲਟੀ ਨਹੀਂ ਮਿਲਣੀ, ਚਾਹੇ ਮੈਂ ਵੀ ਹੋਵਾਂ ਉੱਥੇ।
ਜੀ।
ਠੀਕ ਹੈ, ਆਪਾਂ ਜਿਹੜੀ ਇਹ ਸਾਰਾ ਕੰਮ ਕਰ ਰਹੇ ਹਾਂ ਵਿਸ਼ਵ ਪੰਜਾਬੀ ਕਲਾਕਾਰ ਸੰਸਥਾ ਦੇ ਜਿਹੜੀ ਸਾਡੀ ਹੈਗੀ ਹੈ, ਉਹਦੇ ਵੱਲੋਂ ਕਰ ਰਹੇ ਹਾਂ। ਉਹਦੀ ਇੱਕ ਫ੍ਰੀ ਆਫ ਕਾਸਟ ਮੈਂਬਰਸ਼ਿਪ ਹੈ, ਕੋਈ ਸਾਡਾ ਉੱਥੇ ਕੋਈ ਅਹੁਦੇ ਨਹੀਂ ਹੈਗੇ, ਕੋਈ ਇਹ ਨਹੀਂ ਹੈਗਾ ਉਹ ਕਹਿ ਦਿੰਦੇ ਆਪਾਂ ਕਿ ਜਰਨੈਲ ਘੁਮਾਣ ਚੇਅਰਮੈਨ ਹੈ ਜੀ, Bunny Sharma ਪ੍ਰਧਾਨ ਹੈ, ਬਟ ਉਹ ਸਾਰਾ ਜਿਵੇਂ ਆਪਾਂ ਸਮਾਜ ਸੇਵਾ ਵਾਲਾ ਕੰਮ ਹੈ, ਗੀਤਕਾਰ ਸੇਵਾ ਦਾ ਕੰਮ ਹੈ, ਸਮਾਜ ਦਾ ਬਹੁਤ ਵੱਡਾ ਹੁੰਦਾ। ਤੇ ਅਸੀਂ ਚਾਹੁੰਦੇ ਹਾਂ ਯਾਰ ਉਹਨਾਂ ਨੇ ਵਿਚਾਰਿਆਂ ਨੇ ਜਿਹੜਿਆਂ ਨੇ ਮਿਹਨਤਾਂ ਕੀਤੀਆਂ, ਜਿਹਨਾਂ ਨੂੰ ਅੱਜ ਦਵਾਈ ਖਾਣੋਂ ਵੀ ਔਖਾ ਹੋ ਜਾਂਦਾ, ਸੈਂਕੜੇ ਬੰਦੇ ਤਾਂ ਮੈਂ ਦੇਖੇ ਨੇ ਬਣੀ ਹੋਰਾਂ ਦੇ ਨੇ ਉੱਥੇ ਵੀ ਇਹ ਮਦਦ ਕਰਦੇ ਆ ਕਿਸੇ ਨੂੰ, ਲਓ ਜੀ ਗੂਗਲ ਪੇ ਨੰਬਰ ਪਾਓ। ਅਸੀਂ ਇੱਥੇ ਕਮਾਂਗੇ ਨਾ, ਕਿਸੇ ਦੀ ਇੱਜ਼ਤ ਬੇਇੱਜ਼ਤੀ ਦਾ ਮਸਲਾ ਹੁੰਦਾ ਇੱਕ, ਅਸੀਂ ਕੋਈ ਬਾਹਲੇ ਵੱਡੇ ਦਾਨੀ ਕਹਾਉਣ ਵਾਲੀ ਗੱਲ ਨਹੀਂ ਕਰਦੇ, ਪਰ ਗੀਤਕਾਰਾਂ ਨੂੰ ਉਹਨਾਂ ਦੇ ਬਣਦੇ ਹੱਕ, ਗੀਤਕਾਰਾਂ ਨੂੰ ਅਵੇਅਰਨੈਸ ਕਿ ਵੀ ਤੁਸੀਂ ਆਪਦੇ ਪੁਰਾਣੀ ਕਮਾਈ ਕੀਤੀ ਹੋਈ ਹੈ ਨਾ, ਪੁਰਾਣੇ ਜ਼ਮਾਨੇ ਦੇ ਗੀਤ ਵੱਜੇ ਹੋਏ ਨੇ। ਈਵਨ ਆਪਾਂ ਮੁਹੰਮਦ ਸਿੰਘ ਸਾਹਿਬ ਨੇ, ਰਣਜੀਤ ਕੌਰ ਭੈਣੀ ਨੇ ਮੇਰੇ ਗਾਣੇ ਗਾਏ ਨਾ, ਤੇ ਮੇਰੀ ਤੋਂ ਪਹਿਲਾਂ ਇੱਕ ਗੀਤਕਾਰ ਹੋਏ ਨੇ ਬਾਂਸਲ ਬਾਪਲੇ ਵਾਲਾ, ਬਹੁਤ ਗਾਣੇ ਹਿੱਟ ਹੋਏ ਉਹਨਾਂ ਦੇ, ਤੇ ਉਹਨਾਂ ਦੇ ਤੀਹ ਚਾਲੀ ਗਾਣੇ ਰਿਕਾਰਡ ਨੇ, ਉਹ ਅੱਜ ਤੱਕ ਮੈਂਬਰ ਨਹੀਂ ਹੈਗੇ। ਔਰ ਉਹਨਾਂ ਦੇ ਗਾਣੇ ਜੇ ਮੈਂ ਮੈਂ ਉਹਨਾਂ ਦਾ ਗਾਣਾ ਸੁਣਦਾ, ਤਕਰੀਬਨ ਤਕਰੀਬਨ ਦੋ ਤਿੰਨ ਪੈਸੇ ਉਹਨਾਂ ਦੇ ਖਾਤੇ 'ਚ ਟਿਕ ਕਰਕੇ ਡਿੱਗ ਜਾਣੇ ਆ।
ਜੀ।
ਮੇਰੇ ਵਰਗਾ ਬੰਦਾ ਸਾਰਾ ਦਿਨ ਸਿੱਖ ਸਾਹਿਬ ਦੇ ਗਾਣੇ ਲਾਈ ਰੱਖਦਾ, ਮਾਣਕ ਸਾਹਿਬ ਦੇ ਗਾਣੇ ਕਿੰਨਿਆਂ ਨੇ ਕੀਤੇ। ਸੋ ਇਹ ਸਾਰੀ ਉਹ ਚੀਜ਼ ਹੈ ਕਿ ਜਿਹੜੀ ਕਮਾਈ ਤੁਸੀਂ ਆਲਰੇਡੀ ਆਪਦੇ ਗੀਤਾਂ ਦੇ ਰੂਪ 'ਚ ਕਰਕੇ ਰੱਖ ਚੁੱਕੇ, ਪਰ ਉਹਦੀ ਜਿਹੜੀ ਮੌਜੂਦਾ ਜ਼ਮਾਨੇ 'ਚ ਡਿਜੀਟਲ ਯੁੱਗ ਦੇ ਵਿੱਚ ਤੁਹਾਨੂੰ ਕਮਾਈ ਹੋਣੀ ਹੈ ਪੈਸਿਆਂ ਵਜੋਂ, ਉਹ ਕਿਵੇਂ ਹੋ ਸਕਦੀ, ਉਹਦੀ ਅਵੇਅਰਨੈਸ ਹੈ।
ਜੀ। ਇੱਕ ਹੋਰ ਸਰ ਇੱਥੋਂ ਹਟ ਕੇ ਮੈਂ ਛੋਟਾ ਜਿਹਾ ਸਵਾਲ ਹੈ, ਆਸ਼ਿਕ ਭਾਜੀ ਸ਼ਰਮ ਕਰੋ ਕੋਈ ਸੱਜੇ ਖੱਬੇ ਦੇਖ ਲਵੋ, ਇਹ ਗੀਤ ਤੁਹਾਡਾ ਹੀ ਲਿਖਿਆ ਹੋਇਆ ਸੀ?
ਇਹ ਮੇਰਾ ਸੀ।
ਜੇ ਤੁਹਾਡਾ ਲਿਖਿਆ ਸੀ, ਇਹ ਕੀ ਵਿਚਾਰ ਚੱਲ ਰਹੇ ਹਨ ਉਸ ਟਾਈਮ ਤੁਹਾਡੇ ਦਿਮਾਗ 'ਚ?
ਦੇਖੋ ਕੀ ਹੁੰਦਾ ਨਾ, ਜਿਹੜਾ ਗੀਤਕਾਰ ਹੈ, ਗੀਤਕਾਰ ਕੋਈ ਇਹ ਤਾਂ ਹੈ ਨਹੀਂਗਾ ਕਿ ਉਹਨੇ ਕੋਈ ਪੀ ਐਚ ਡੀ ਕੀਤੀ ਹੋਈ ਹੈ, ਮੇਰੇ ਵਰਗਾ ਬੰਦਾ ਦਸਵੀਂ ਪਾਸ ਬੰਦਾ ਨਾ, ਉਸ ਖੱਬੇ ਸੱਜੇ ਹਾਲਾਤਾਂ ਚੋਂ ਮਤਲਬ ਆਈਡੀਆ ਪਨਪਦਾ, ਕੋਈ ਚੀਜ਼ ਦੇਖਦਾ ਗਾਣਾ ਆ ਜਾਂਦਾ ਹੈ ਨਾ, ਕੋਈ ਚੀਜ਼ ਦੇਖਦਾ ਚਲੋ ਉਹਨੇ ਗਾਣਾ ਲਿਖ ਲੈਂਦਾ ਹੈ ਨਾ। ਤੇ ਅਸੀਂ ਇੱਕ ਵਾਰੀ ਮੈਂ ਤੇ ਹਰਭਜਨ ਸ਼ੇਰਾ ਨਾ ਪਰਮਾਣੂ ਨੂੰ ਜਾ ਰਹੇ ਸੀਗੇ, ਕਿਉਂਕਿ ਸਾਡੀਆਂ ਕੈਸਟਾਂ ਉੱਥੇ ਬਣਦੀਆਂ ਹੁੰਦੀਆਂ, ਜਿਹੜੀ ਕਾਪੀਆਂ ਹੁੰਦੀਆਂ ਹੁੰਦੀਆਂ, ਤੇ ਅਸੀਂ ਉੱਥੇ- ਉੱਥੇ ਕੁਦਰਤੀ ਦੇਖੋ ਬੰਤ ਦਾ ਮੈਂ ਦੂਜੀ ਵਾਰੀ ਨਾਮ ਲੈਣ ਲੱਗਾ, ਬੰਤ ਰਾਮਪੁਰੇ ਦੀਆਂ ਗੱਲਾਂ ਕਰਨ ਲੱਗ ਗਏ।
ਜੀ। ਜੀ।
ਮੈਂ ਕਿਹਾ ਉਹ ਤਾਂ ਇਹੋ ਜਿਹਾ ਗੀਤਕਾਰ ਹੈ ਯਾਰ, ਉਹ ਤਾਂ ਕਰਦੇ ਕਰਦੇ ਆਏ ਮਨ ਕਰੇ ਆਸ਼ਕ ਨੂੰ ਭਾਜੀ ਕਹਦੇ।
ਜੀ।
ਮੈਂ ਕਿਹਾ ਤਾਂ ਇਹੋ ਜਿਹਾ ਇਹੋ ਜਿਹਾ ਗੀਤਕਾਰ ਆ, ਉਹਦਾ ਪਤਾ ਹੀ ਨਹੀਂ ਸ਼ਬਦ ਕਿਹੜਾ, ਉਹਦੇ ਅਲੱਗ ਤਰ੍ਹਾਂ ਦੇ ਸ਼ਬਦ ਹੀ ਹੁੰਦੇ ਨਾ। ਮੈਂ ਕਿਹਾ ਲੈ ਇਹ ਤਾਂ ਗਾਣਾ ਬਣ ਗਿਆ ਆਸ਼ਕ ਭਾਜੀ। ਤੇ ਅਸੀਂ ਨੇ ਜੋ ਉਹਦੀ ਜਾਂਦੇ ਜਾਂਦੇ ਮੈਂ ਉਹ ਆਸ਼ਕ ਭਾਜੀ ਸ਼ਰਮ ਕਰੋ ਖੱਬੇ ਸੱਜੇ ਉਹ ਗਾਣਾ ਲਿਖ ਲਿਆ।
ਹੂੰ।
ਉੱਥੇ ਆ ਕੇ ਕਰਮਜੀਤ ਅਨਮੋਲ ਕਹਿੰਦਾ ਮੈਂ ਕੌਣ ਗਾਉਣਾ ਹੈ, ਸ਼ੇਰਾ ਕਹਿੰਦਾ ਮੈਂ ਗਾਉਣਾ, ਚਲੋ ਉਹ ਕਰਮਜੀਤ ਦੇ ਹਿੱਸੇ ਆਇਆ।
ਜੀ।
ਕਰਮਜੀਤ ਦੀ ਪਹਿਲੀ ਕੈਸਟ ਸੀ ਅਨਮੋਲ ਦੀ ਜਿਹੜੀ ਆਸ਼ਕ ਭਾਜੀ ਦਾ ਟੈਸਟ ਟਾਈਟਲ ਰੱਖਿਆ ਸੀਗਾ।
ਜੀ।
ਤੇ ਉਹ ਗੀਤਕਾਰ ਨਾ ਸਮੇਂ ਦੇ ਮੁਤਾਬਕ ਲਿਖਦਾ, ਅ, ਸਮੇਂ ਦੇ ਮੁਤਾਬਕ ਉਹਨੂੰ ਫੁਰਨਾ ਫੁਰਦਾ।
ਜੀ। ਹੂੰ।
ਉੱਨੀ ਸੌ ਅਠਾਨਵੇਂ ਚ ਮੈਂ ਇੱਕ ਕੈਸਟ ਆਈ ਸੀ ਸਾਡੀ ਅ, ਜੱਗੀ ਦੀ ਬ੍ਰੇਕਾਂ ਫੇਲ, ਉਹ 'ਚ ਇੱਕ ਕਵਿਸ਼ਰੀ ਅਸੀਂ ਰਿਕਾਰਡ ਕੀਤੀ ਸੀ।
ਹੂੰ। ਜੀ।
ਉਹ ਅ, ਮੈਂ ਤੁਹਾਨੂੰ ਲਿੰਕ ਵੀ ਭੇਜੂੰਗਾ ਅੱਗੇ ਗਾਹਾਂ ਵਾਸਤੇ।
ਜੀ।
ਉਹ 'ਚ ਇੱਕ ਮੈਂ ਲਾਈਨ ਲਿਖੀ ਸੀ, ਰੰਗਲੇ ਪੰਜਾਬ ਤੇ ਕਬਜ਼ਾ ਕਰਦੇ ਜਾਂਦੇ ਭਈਏ।
ਹਾਂ।
ਤੇ ਉਹਦੇ ਦੇਖ ਲਓ ਅਮ, ਘੱਟੋ ਘੱਟ ਵੀ ਉਹਦੇ ਬਾਰਾਂ ਪੰਦਰਾਂ ਬੰਦ ਸੀਗੇ, ਪਹਿਰੇ ਜਿਹਨੂੰ ਆਪਾਂ ਕਹਿੰਦੇ ਆ, ਹਰੇਕ ਪਹਿਰੇ 'ਚ ਮਤਲਬ ਆਉਣ ਵਾਲੇ ਸਮੇਂ ਦੀ ਗੱਲ ਸੀ।
ਹੂੰ। ਹਾਂ। ਜੀ।
ਤੇ ਅੱਜ ਆਪਾਂ ਉਹੀ ਕੁਝ ਦੇਖ ਰਹੇ ਹਾਂ।
ਹਾਂ, ਇਹ ਵੀ ਆਪਣੇ ਆਪ 'ਚ ਇੱਕ ਖੂਬਸੂਰਤੀ ਹੈ ਵੀ ਤੁਸੀਂ ਭਵਿੱਖਬਾਣੀ ਮਤਲਬ ਕਹਿ ਲਈਏ ਵੀ ਭਵਿੱਖਬਾਣੀ ਵਾਲੇ।
ਨਹੀਂ, ਗੀਤਕਾਰ ਹੀ ਕਰਦਾ ਭਵਿੱਖਬਾਣੀ। ਗੀਤਕਾਰ ਦੋ ਤਰ੍ਹਾਂ ਦੀ ਗੱਲ ਕਰਦਾ ਹੈ।
ਹਾਂ।
ਗੀਤਕਾਰ ਜਾਂ ਤਾਂ ਤੁਹਾਡੇ ਮੌਜੂਦਾ ਸਮੇਂ ਦੀ ਗੱਲ ਕਰੂਗਾ, ਜਾਂ ਤੇ ਤੁਹਾਡੇ ਪਿੱਛੇ ਦੀ ਵੀਹ ਸਾਲ ਦੀ ਗੱਲ ਕਰੂਗਾ, ਜਾਂ ਅਗਲੇ ਵੀਹ ਸਾਲ ਦੀ ਗੱਲ ਕਰੂ, ਕੋਈ ਵੀ ਕਰੇ।
ਜੀ।
ਅੱਜ ਮੈਂ ਭੱਟੀ ਸਾਹਿਬ ਨੂੰ ਆਉਂਦਾ ਆਉਂਦਾ ਗੱਡੀ 'ਚ ਗੱਲ ਕਰਦਾ ਸੀ, ਮੈਂ ਕਿਹਾ ਤੁਸੀਂ ਕੱਲ ਗੀਤਾਂ ਦੀਆਂ ਉਦਾਹਰਨਾਂ ਦੇ ਰਹੇ ਸੀਗੇ, ਮੈਂ ਜੇ ਗੀਤਾਂ ਦੀਆਂ ਉਦਾਹਰਨਾਂ ਦੇਣ ਦੇਣੀ ਹੋਵੇ, ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਉਹਦੇ 'ਚ ਅਹ, ਅਹ, ਲਿਖਿਆ ਹੈ, ਮ, ਹ- ਹਸਨਪੁਰੀ ਸਾਹਿਬ ਦਾ ਜਾਂ ਰਾਏਕੋਟੀ ਸਾਹਿਬ ਦਾ ਗੀਤ ਆ ਉਹ, ਉਹਨਾਂ ਲਿਖਿਆ ਅਹ, ਅੱਧੇ ਤੋਲੇ ਲਈ ਬਥ- ਬਥੇਰੀ ਖਾਕ ਛਾਣੀ ਨਹੀਂ, ਪਾ ਲਿਆ ਪਚੱਤਰ ਰੁਪਈਆਂ ਵਿੱਚ ਪਾਣੀ।
ਹਾਂ। ਹੂੰ। ਹਾਂ। ਹੂੰ। ਹੂੰ।
ਯਾਨੀ ਕਿ ਉਸ ਟਾਈਮ ਤੇ ਜਿਹੜਾ ਸੋਨਾ ਸੀਗਾ ਡੇਢ ਸੌ ਰੁਪਏ ਤੋਲਾ ਸੀ।
ਜੀ।
ਤੇ ਉਹ ਗੀਤ ਜਿਹੜਾ ਗੀਤ ਹੈਗਾ ਸਮੇਂ ਦੀ ਪਹਿਰ ਵੀ ਕਰਦਾ ਨਾ, ਤਰਜਮਾਨੀ ਵੀ ਕਰਦਾ।
ਹਾਂ। ਜੀ ਜੀ। ਤੇ ਅਹ, ਸਾਹ ਸੋਹਣਿਆਂ ਤੋਂ ਮੰਗਣੇ ਉਧਾਰੇ, ਆਸ਼ਿਕਾਂ ਦੀ ਕਾਹਦੀ ਜ਼ਿੰਦਗੀ, ਜਿਸ ਟਾਈਮ ਤੁਸੀਂ ਇਸ ਦਾ ਫਿਲਮਾਂਕਣ ਕੀਤਾ ਕਰਵਾਇਆ, ਤੁਹਾਡੀ ਟੀਮ ਸੀ, ਹੰਸਰਾਜ ਜੀ ਬੜੇ ਵੱਡੇ ਸਟਾਰ ਨੇ, ਪੰਜਾਬੀ ਮਾਂ ਬੋਲੀ ਦੇ ਸੇਵਕ ਵੀ ਕਹਿ ਸਕਦੇ ਹਾਂ ਉਹਨਾਂ ਨੂੰ, ਤੇ ਉਹ ਜਿਹੜੇ ਪ੍ਰਬੰਧ ਵਗੈਰਾ ਸਨ ਉਸ ਟਾਈਮ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਜਦੋਂ ਗੀਤ, ਕਿਉਂਕਿ ਉਹਨੇ ਅਗਲੇ ਦਿਨ ਹੀ ਮਤਲਬ ਇਹੀ ਇਹੀ ਗੀਤ ਵੱਜਦਾ ਸੀ ਸਾਰੇ ਪਾਸੇ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਉਹ ਜਿਹੜਾ ਦੌਰ ਸੀ, ਉਸ ਦੌਰ ਦੇ ਵਿੱਚ ਹੰਸਰਾਜ ਹੰਸ ਭਾਜੀ ਬਿਲਕੁਲ ਨਵੇਂ ਸੀ ਤੇ ਸਾਡੀ ਕੰਪਨੀ ਵੀ ਐਮ ਬੀ ਵੀ ਬਿਲਕੁਲ ਨਵੀਂ ਸੀ।
ਜੀ ਜੀ। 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 ਜੀ।
ਨਾ ਉਦੋਂ ਹੰਸ ਭਾਜੀ ਦੇ ਬਹੁਤੇ ਪੈਰ ਲੱਗੇ ਸੀ, ਹੈ ਨਾ, ਤੇ ਨਾ ਸਾਡੀ ਬਹੁਤੀ ਕੰਪਨੀ ਦੇ।
ਹਾਂ। ਜੀ।
ਜੇ ਆਪਾਂ ਕਹਿ ਸਕੀਏ ਕਿ ਜਿਹੜੀ ਸਾਡੀ ਕੰਪਨੀ ਵੀ ਐਮ ਬੀ ਐਸਟੈਬਲਿਸ਼ ਹੋਈ ਨਾ, ਉਹ ਹੰਸਰਾਜ ਹੰਸ ਹੋਣਾ ਕਰਕੇ ਹੀ ਹੋਈ ਬੇਸਿਕਲੀ, ਹੈ ਨਾ।
ਹਾਂ। ਅੱਛਾ ਜੀ।
ਸਾਡੀ ਉਦੋਂ ਪਹਿਲੀ ਦੂਜੀ ਕੈਸਟ ਸੀ ਤੇ ਕੰਪਨੀ ਦੀ ਉਦੋਂ ਜਿਹੜਾ ਨਜ਼ਰ ਆਉਣਾ ਸ਼ੁਰੂ ਹੋਈ ਵੀ ਐਮ ਬੀ ਨਾਂ ਦੀ ਕੋਈ ਕੰਪਨੀ ਹੈਗੀ ਹੈ, ਉਹ ਹੰਸਰਾਜ ਹੰਸ ਹੋਣਾ ਕਰਕੇ ਹੈ, ਨਾ ਕਿ ਹੰਸਰਾਜ ਹੰਸ ਹੋਣੀ ਵੀ ਐਮ ਬੀ ਕਰਕੇ।
ਜੀ। ਜੀ। ਜੀ।
ਪਹਿਲਾਂ ਮੈਂ ਗੱਲ ਕਲੀਅਰ ਕਰਦਾ, ਹੈ ਨਾ।
ਜੀ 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 ਜੀ।
ਜੇ ਵੀ ਐਮ ਬੀ ਜਿੰਨੀ ਦੇਰ ਵੀ ਕੰਮ ਕੀਤਾ, ਉਹ ਹੰਸਰਾਜ ਹੰਸ ਹੋਣਾ ਦਾ ਬਹੁਤ ਵੱਡਾ ਉਹਦੇ 'ਚ ਯੋਗਦਾਨ ਸੀਗਾ।
ਜੀ। ਜੀ। ਜੀ ਜੀ। ਸੋ ਅਹ, ਜਿਸ ਤਰ੍ਹਾਂ ਟੀਵੀ ਤੇ ਅ, ਕਾਫੀ ਜ਼ਿਆਦਾ ਮਿਹਨਤ ਮੁਸ਼ੱਕਤ ਕਰਕੇ ਵੱਡੇ ਵੱਡੇ ਕਲਾਕਾਰਾਂ ਨੂੰ ਜਾਂ ਕਹਿ ਲਈਏ ਫਿਰ ਨਵਿਆਂ ਨੂੰ ਬੜੇ ਵੱਡੇ ਸਟਾਰ ਬਣਾ ਦਿੱਤਾ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਯੋਗਦਾਨ Bunny Sharma ਜੀ ਦਾ ਤੇ ਅ, ਜਰਨੈਲ ਘੁਮਾਣ ਸਾਹਿਬ, ਜਿਨ੍ਹਾਂ ਦੇ ਮਤਲਬ ਅ, ਜਿਵੇਂ ਇਹਨਾਂ ਨੇ ਕਿਹਾ ਵੀ ਸੱਤ ਸੌ ਦੇ ਲਗਭਗ ਤਾਂ ਗੀਤ ਹੀ ਰਿਕਾਰਡ ਹੋ ਚੁੱਕੇ ਨੇ, ਤਾਂ ਹੁਣ ਇੱਕ ਤੇ ਇੱਕ ਗਿਆਰਾਂ ਕਹਿ ਲਈਏ ਤਾਂ ਇਹ ਟੀਮ ਬਣ ਚੁੱਕੀ ਹੈ। ਤੇ ਨਾਲ ਇਹਨਾਂ ਦੇ ਸਾਥ ਹੈ ਜਿਵੇਂ ਭੱਟੀ ਭੜੀਵਾਲਾ ਨੇ, ਉਹਨਾਂ ਦਾ ਗੀਤ ਆਇਆ ਸੀ ਇੱਕ, ਕਾਫੀ ਜ਼ਿਆਦਾ ਗੀਤ ਉਹਨਾਂ ਦੇ ਮਕਬੂਲ ਨੇ, ਪਰ ਰੱਬ ਵਰਗਾ ਹੀ ਤੇਰਾ ਯਾਰ ਵੈਰ ਨੇ ਇੱਜ਼ਤ ਰੁਲਾਤੀ, ਥਾਣਿਆਂ 'ਚ ਰੋਲਤਾ, ਤਾਂ ਉਹ ਗੀਤ ਦੇ ਪਤਾ ਨਹੀਂ ਕਿੰਨੇ ਮਿਲੀਅਨ ਬਿਲੀਅਨ 'ਚ ਚੱਲ ਰਿਹਾ ਉਹ ਗੀਤ ਜਿਹੜਾ। ਸੋ ਅੱਜ ਅ, ਜਿਸ ਤਰ੍ਹਾਂ ਇਹ ਉਪਰਾਲਾ ਕਰ ਰਹੇ ਨੇ ਗੀਤਕਾਰਾਂ ਵਾਸਤੇ, ਨਵੇਂ ਗਾਇਕਾਂ ਨੂੰ ਵੀ ਅੱਗੇ ਹੁਣ ਲਿਆਉਣਗੇ, ਮੌਕਾ ਦੇਣਗੇ ਬਿਲਕੁਲ ਫ੍ਰੀ, ਕਿਸੇ ਦਾ ਕੋਈ ਪੈਸਾ ਨਹੀਂ ਲੱਗਣਾ। ਜਿਹਦੇ 'ਚ ਟੈਲੈਂਟ ਹੋਊਗਾ, ਦਮ ਹੋਊਗਾ, ਆਪਣੀ ਮਿਹਨਤ ਦੇ ਬਲ ਤੇ ਉਹ ਅੱਗੇ ਆ ਸਕਦਾ। ਸੋ ਅਸੀਂ ਤੁਹਾਨੂੰ ਵੀ ਐਸਪੀ ਮੀਡੀਆ ਪੰਜਾਬ ਦੀ ਟੀਮ ਵੱਲੋਂ ਵੀ ਇਹ ਜਾਣਕਾਰੀ ਦੇਣੀ ਚਾਹਾਂਗੇ ਕਿ ਜਿਵੇਂ ਜਿਵੇਂ ਦੀ ਵੀ ਜਾਣਕਾਰੀ ਹੁੰਦੀ ਹੈ, ਭੱਟੀ ਭੜੀ ਵਾਲਾ ਪੇਜ ਤੇ ਜਰਨੈਲ ਘੁਮਾਣ ਸਾਹਿਬ, Bunny Sharma ਜੀ ਨੇ ਸਮੇਂ-ਸਮੇਂ ਦੇ ਉੱਪਰ ਇਹ ਇਸ ਦੀਆਂ ਪੋਸਟਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਆਉਂਦੀਆਂ ਰਹਿਣਗੀਆਂ, ਤੇ ਤੁਸੀਂ ਉਹ ਧਿਆਨ ਰੱਖਿਓ, ਤਾਂ ਕਦੇ ਵੀ ਇਹਨਾਂ ਦੀ ਟੀਮ ਨਾਲ ਸੰਪਰਕ ਕਰ ਸਕਦੇ ਹੋ ਪੰਜਾਬੀ ਜਿੰਦਾਬਾਦ ਨਾਲ। ਘੁਮਾਣ ਸਾਹਿਬ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਰ।
ਜੀ ਜੀ ਸਰ।
ਧੰਨਵਾਦ। ਸਤਿ ਸ਼੍ਰੀ।